ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਬਾਸਮਤੀ ਦੀਆਂ ਵੱਖ-ਵੱਖ ਕਿਸਮਾਂ ਦੀ ਪਨੀਰੀ ਦੀ ਬਿਜਾਈ ਦੇ ਸਹੀ ਸਮੇਂ ਬਾਰੇ। ਬਹੁਤੇ ਕਿਸਾਨ ਵੀਰ ਬਾਸਮਤੀ ਦੀਆਂ ਵੱਖ-ਵੱਖ ਕਿਸਮਾਂ ਦੀ ਜਿਹੜੀ ਪਨੀਰੀ ਹੈ, ਉਹਦੀ ਬਿਜਾਈ ਇੱਕੋ ਵੇਲੇ ਕਰ ਦਿੰਦੇ ਨੇ, ਪਰ ਵੱਖ-ਵੱਖ ਕਿਸਮਾਂ ਦੀ ਪਨੀਰੀ ਅਤੇ ਖੇਤ ਵਿੱਚ ਲਗਾਉਣ ਦਾ ਸਮਾਂ ਅਲੱਗ-ਅਲੱਗ ਹੈ, ਕਿਉਂਕਿ ਕੁਝ ਕਿਸਮਾਂ ਪੱਕਣ ਦੇ ਲਈ ਜ਼ਿਆਦਾ ਸਮਾਂ ਲੈਂਦੀਆਂ ਨੇ, ਕੁਝ ਕਿਸਮਾਂ ਪੱਕਣ ਦੇ ਲਈ ਘੱਟ ਸਮਾਂ ਲੈਂਦੀਆਂ ਨੇ। ਪਨੀਰੀ ਅਤੇ ਟਰਾਂਸਪਲਾਂਟੇਸ਼ਨ ਦਾ ਜਿਹੜਾ ਸਮਾਂ ਠੀਕ ਨਾ ਹੋਣ ਕਾਰਨ ਝਾੜ ਅਤੇ ਕੁਆਲਿਟੀ ਦੋਹਾਂ ਉੱਪਰ ਹੀ ਮਾੜਾ ਅਸਰ ਪੈਂਦਾ। ਝਾੜ ਵੀ ਘੱਟ ਮਿਲਦਾ ਅਤੇ ਰੇਟ ਵੀ ਕਈ ਵਾਰੀ ਕੁਆਲਿਟੀ ਦੇ ਕਾਰਨ ਪੂਰਾ ਨਹੀਂ ਮਿਲਦਾ। ਇਸ ਕਰਕੇ ਕਿਹੜੀ ਕਿਸਮ ਨੂੰ ਕਿਸ ਵੇਲੇ ਬੀਜਣਾ, ਇਹਦਾ ਸਾਨੂੰ ਪੂਰਾ ਪਤਾ ਹੋਣਾ ਚਾਹੀਦਾ। ਸੋ ਛੋਟੀ ਜਿਹੀ ਵੀਡੀਓ ਹੈ, ਧਿਆਨ ਨਾਲ ਦੇਖਿਓ। ਜੋ ਕਿਸਾਨ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਜਿਹੜੀ ਜਾਣਕਾਰੀ ਸ਼ੇਅਰ ਹੁੰਦੀ ਰਹੇ। ਆਪਣੇ ਕੋਲ ਬਾਸਮਤੀ ਦੀਆਂ ਦੋ ਤਰ੍ਹਾਂ ਦੀਆਂ ਕਿਸਮਾਂ ਨੇ। ਇੱਕ ਤਾਂ ਉਹ ਕਿਸਮਾਂ ਜੋ ਵੱਧ ਸਮਾਂ ਲੈਂਦੀਆਂ ਨੇ, ਵਧੀਆ ਕਿਸਮ ਦੀ ਬਾਸਮਤੀ ਦੇ ਵਿੱਚ ਗਿਣੀਆਂ ਜਾਂਦੀਆਂ ਨੇ, ਉਹਨਾਂ ਦਾ ਜਿਹੜਾ ਰੇਟ ਹੈ ਉਹ ਵੀ ਵੱਧ ਮਿਲਦਾ। ਇਹਨਾਂ ਦੇ ਵਿੱਚ ਆਪਾਂ ਨੂੰ ਪਤਾ ਹੈ ਗਿਆਰਾਂ ਇੱਕੀ ਕਿਸਮ ਹੈ, ਸਤਾਰਾਂ ਅਠਾਰਾਂ ਹੈ, ਜਾਂ ਫਿਰ ਅਠਾਰਾਂ ਪਚਾਸੀ ਹੈ, ਅਠਾਰਾਂ ਛਿਆਸੀ ਕਿਸਮ ਹੈ। ਇਸੇ ਤਰ੍ਹਾਂ ਪੀ ਵੀ ਸੱਤ, ਪੀ ਵੀ ਪੰਜ, ਮੁਸਲ ਬਾਸਮਤੀ ਚੌਦਾਂ ਸੌ ਇੱਕ, ਇਹ ਕਿਸਮਾਂ ਪੱਕਣ ਲਈ ਥੋੜ੍ਹਾ ਵੱਧ ਸਮਾਂ ਲੈਂਦੀਆਂ ਨੇ। ਇਹਨਾਂ ਦੀ ਜਿਹੜੀ ਪਨੀਰੀ ਆਪਾਂ ਇੱਕ ਜੂਨ ਤੋਂ ਪੰਦਰਾਂ ਜੂਨ ਤੱਕ ਲਗਾ ਸਕਦੇ ਹਾਂ। ਖੇਤ ਦੇ ਵਿੱਚ ਦਸ ਜੁਲਾਈ ਤੋਂ ਟਰਾਂਸਪਲਾਂਟੇਸ਼ਨ ਸ਼ੁਰੂ ਕਰ ਸਕਦੇ ਹਾਂ। ਮੁਸਲ ਬਾਸਮਤੀ ਚੌਦਾਂ ਸੌ ਇੱਕ ਹੈ, ਇਹਦਾ ਥੋੜ੍ਹਾ ਜਿਹਾ ਫਰਕ ਹੈ, ਇਹਦੀ ਪਨੀਰੀ ਆਪਾਂ ਪੱਚੀ ਮਈ ਤੋਂ ਵੀ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਇਹ ਪੱਕਣ ਦੇ ਲਈ ਥੋੜ੍ਹਾ ਵੱਧ ਸਮਾਂ ਲੈਂਦੀ ਹੈ। ਦਸ ਕੁ ਜੂਨ ਤੱਕ ਇਹਦੀ ਪਨੀਰੀ ਬੀਜਦੀ ਹੈ, ਉਸ ਤੋਂ ਬਾਅਦ ਲੇਟ ਆ। ਇਹਨਾਂ ਸਾਰੀਆਂ ਕਿਸਮਾਂ ਦੀ ਜਿਹੜੀ ਪਨੀਰੀ ਖੇਤ ਵਿੱਚ ਪੱਟ ਕੇ ਆਪਾਂ ਲਾਉਣੀ ਆ, ਉਹ ਪੱਚੀ ਕੁ ਦਿਨ ਦੀ ਪਨੀਰੀ ਹੋਵੇ ਤਾਂ ਵਧੀਆ ਝਾੜ ਮਿਲਦਾ, ਵੱਡੀ ਉਮਰ ਦੀ ਪਨੀਰੀ ਦੇ ਨਾਲ ਝਾੜ ਫਿਰ ਘੱਟ ਜਾਂਦਾ। ਬਾਕੀ ਥੋੜ੍ਹੇ ਸਮੇਂ ਵਾਲੀਆਂ ਕਿਸਮਾਂ ਨੇ, ਜਿਨ੍ਹਾਂ ਦੇ ਵਿੱਚ ਪੰਦਰਾਂ ਸੌ ਨੌ ਆ ਜਾਂਦੀ ਆ, ਉਹਦਾ ਥੋੜ੍ਹਾ ਸੁਧਰਿਆ ਰੂਪ ਸੋਲਾਂ ਬਾਨਵੇਂ ਹੈ, ਅਠਾਰਾਂ ਸੰਤਾਲੀ ਹੈ। ਇਹਨਾਂ ਦੀ ਜਿਹੜੀ ਪਨੀਰੀ ਆਪਾਂ ਜੂਨ ਦੇ ਦੂਜੇ ਹਫ਼ਤੇ ਪੰਦਰਾਂ ਜੂਨ ਤੋਂ ਸ਼ੁਰੂ ਕਰ ਸਕਦੇ ਹਾਂ। ਪੰਦਰਾਂ ਜੁਲਾਈ ਤੋਂ ਖੇਤ ਦੇ ਵਿੱਚ ਪੱਟ ਕੇ ਇਹਨਾਂ ਦੀ ਪਨੀਰੀ ਆਪਾਂ ਲਾ ਸਕਦੇ ਹਾਂ। ਇਹ ਪੱਕਣ ਲਈ ਥੋੜ੍ਹਾ ਘੱਟ ਸਮਾਂ ਲੈਂਦੀਆਂ ਨੇ, ਇਸ ਲਈ ਇਹਨਾਂ ਦੀ ਪਨੀਰੀ ਅਤੇ ਟਰਾਂਸਪਲਾਂਟੇਸ਼ਨ ਥੋੜ੍ਹੀ ਰੋਕ ਕੇ ਕਰਨ ਦੇ ਨਾਲ ਝਾੜ ਅਤੇ ਕੁਆਲਿਟੀ ਦੋਵਾਂ ਦੇ ਵਿੱਚ ਹੀ ਵਾਧਾ ਹੁੰਦਾ। ਇਸ ਲਈ ਇਹਨਾਂ ਕਿਸਮਾਂ ਦੀ ਪਨੀਰੀ ਪੰਦਰਾਂ ਜੂਨ ਤੋਂ ਪਹਿਲਾਂ ਨਾ ਬੀਜਿਓ, ਪੰਦਰਾਂ ਜੂਨ ਤੋਂ ਬਾਅਦ ਹੀ ਬੀਜਣੀ ਚਾਹੀਦੀ ਹੈ। ਜੇ ਪਹਿਲਾਂ ਬੀਜਣੀ ਹੈ, ਫਿਰ ਆਪਣੇ ਕੋਲੇ ਦੂਸਰੀਆਂ ਕਿਸਮਾਂ ਜਿਹੜੀਆਂ ਹੈਗੀਆਂ ਸੀ ਗਿਆਰਾਂ ਇੱਕੀ ਨਾਲ ਦੀਆਂ। ਇਹ ਸੀ ਅਲੱਗ-ਅਲੱਗ ਕਿਸਮਾਂ ਦੀ ਪਨੀਰੀ ਦੇ ਬਾਰੇ ਜਾਣਕਾਰੀ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਵੀਰਾਂ ਨੂੰ ਫਿਰ ਤੋਂ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।